ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਆਂ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ, ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ। ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ ਸਰ। ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, ਉੱਨੀ ਸੌ ਤਰਵੰਜਾ ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ ਪਤਾ ਕਿੰਨੀ ਲੰਬੀ ਹੈ? ਸਾਢੇ ਛੇ ਸੌ ਕਿਲੋਮੀਟਰ, ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ ਜਦੋਂ ਇਹ ਪ੍ਰੋਜੈਕਟ ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ, ਸਰ ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ? ਇਹਨਾਂ ਨੇ ਫੇਰ ਵੀ ਹਟੇ ਨਹੀਂ ਸਰ। ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ ਸਰ। ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ, ਮਤਲਬ ਕਿ ਸੱਤ ਲੱਖ ਸੱਠ ਹਜ਼ਾਰ ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਇਹਨਾਂ ਦੀ ਕੋਈ? ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਆਂ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ, ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ। ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ ਸਰ। ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, ਉੱਨੀ ਸੌ ਤਰਵੰਜਾ ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ ਪਤਾ ਕਿੰਨੀ ਲੰਬੀ ਹੈ? ਸਾਢੇ ਛੇ ਸੌ ਕਿਲੋਮੀਟਰ, ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ ਜਦੋਂ ਇਹ ਪ੍ਰੋਜੈਕਟ ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ, ਸਰ ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ, ਇਹਨਾਂ ਨੇ ਫੇਰ ਵੀ ਹਟੇ ਨਹੀਂ। ਸਰ ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ। ਸਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ, ਮਤਲਬ ਕਿ ਸੱਤ ਲੱਖ ਸੱਠ ਹਜ਼ਾਰ ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਇਹਨਾਂ ਦੀ ਕੋਈ ਪੁਸ਼ਤ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਐ? ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ। ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ, ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ। ਸਰ ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, ਉੱਨੀ ਸੌ ਤਰਵੰਜਾ ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ ਪਤਾ ਕਿੰਨੀ ਲੰਬੀ ਹੈ? ਸਾਢੇ ਛੇ ਸੌ ਕਿਲੋਮੀਟਰ, ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ ਜਦੋਂ ਇਹ ਪ੍ਰੋਜੈਕਟ ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ, ਸਰ ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ, ਇਹਨਾਂ ਨੇ ਫੇਰ ਵੀ ਹਟੇ ਨਹੀਂ। ਸਰ ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ। ਸਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ, ਮਤਲਬ ਕਿ ਸੱਤ ਲੱਖ ਸੱਠ ਹਜ਼ਾਰ ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਇਹਨਾਂ ਦੀ ਕੋਈ ਪੁਸ਼ਤ ਪਨਾਹੀ ਕਰਨਾ? ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਆਂ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ, ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ। ਸਰ ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, ਉੱਨੀ ਸੌ ਤਰਵੰਜਾ ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ ਪਤਾ ਕਿੰਨੀ ਲੰਬੀ ਹੈ? ਸਾਢੇ ਛੇ ਸੌ ਕਿਲੋਮੀਟਰ, ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ ਜਦੋਂ ਇਹ ਪ੍ਰੋਜੈਕਟ ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ, ਸਰ ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ, ਇਹਨਾਂ ਨੇ ਫੇਰ ਵੀ ਹਟੇ ਨਹੀਂ। ਸਰ ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ। ਸਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ, ਮਤਲਬ ਕਿ ਸੱਤ ਲੱਖ ਸੱਠ ਹਜ਼ਾਰ ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਇਹਨਾਂ ਦੀ ਕੋਈ ਪੁਸ਼ਤ ਪਨਾਹੀ ਕਰਨ ਵਾਲਾ? ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਐ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ, ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ, ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ ਸਰ। ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, ਉੱਨੀ ਸੌ ਤਰਵੰਜਾ ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ ਪਤਾ ਕਿੰਨੀ ਲੰਬੀ ਹੈ? ਸਾਢੇ ਛੇ ਸੌ ਕਿਲੋਮੀਟਰ, ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ ਜਦੋਂ ਇਹ ਪ੍ਰੋਜੈਕਟ ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ, ਸਰ ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ ਇਹ। ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ? ਇਹਨਾਂ ਨੇ ਫੇਰ ਵੀ ਹਟੇ ਨਹੀਂ ਸਰ। ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ ਸਰ। ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ, ਮਤਲਬ ਕਿ ਸੱਤ ਲੱਖ ਸੱਠ ਹਜ਼ਾਰ ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ ਸਰ ਇਹਨਾਂ ਦੀ ਇਹਨਾਂ ਦੀ ਕੋਈ ਪੁਸ਼ਤ ਪਨਾਹੀ ਕਰਨ? ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਐ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ, ਅੱਜ ਇਹ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ। ਸਰ ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, ਉੱਨੀ ਸੌ ਤਰਵੰਜਾ ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ, ਜਿਹਨੂੰ ਸਰ ਅਸੀਂ ਜੈਸਲਮੇਰ। ਸਰ ਪਤਾ ਕਿੰਨੀ ਲੰਬੀ ਹੈ? ਸਾਢੇ ਛੇ ਸੌ ਕਿਲੋਮੀਟਰ, ਸਾਢੇ ਛੇ ਸੌ ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ, ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ। ਸਰ ਜਦੋਂ ਇਹ ਪ੍ਰੋਜੈਕਟ ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ, ਸਰ ਵਰਲਡ ਬੈਂਕ ਦੇ ਮਾਹਰਾਂ ਨੇ ਇਹ ਫਾਈਲ ਪੜ੍ਹੀ। ਫਾਈਲ ਪੜ੍ਹ ਕੇ ਵਰਲਡ ਬੈਂਕ ਦੇ ਮਾਹਰ ਕਹਿਣ ਲੱਗੇ, ਕਹਿੰਦੇ ਪੰਜਾਬ ਦੇ ਹੱਕਾਂ ਤੇ ਡਾਕਾ ਹੈ ਬਈ। ਇਹ ਵਰਲਡ ਬੈਂਕ ਕਹਿ ਰਿਹਾ, ਰੋ ਰਿਹਾ ਉਹ। ਵਰਲਡ ਬੈਂਕ ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡਾਕਾ, ਨਾ ਕਰੋ ਇਹ ਕੰਮ, ਪੰਜਾਬ ਲੁੱਟਿਆ ਜਾਊ, ਪੰਜਾਬ ਉੱਜੜ ਜੂ, ਬਚਾ ਲਓ। ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ 'ਚ ਕਿ this is dubious project, ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ, ਇਹਨੂੰ ਨਾ ਕਰੋ। ਪਰ ਸਰ ਇਹਨਾਂ ਨੇ ਕਿੱਥੇ ਮੰਨੇ, ਇਹਨਾਂ ਨੇ ਫੇਰ ਵੀ ਹਟੇ ਨਹੀਂ। ਸਰ ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਢੀਆਂ। ਸਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ, ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ ਸੱਤ ਪੁਆਇੰਟ ਛੇ ਮਿਲੀਅਨ ਏਕੜ ਫੁੱਟ, ਮਤਲਬ ਕਿ ਸੱਤ ਲੱਖ ਸੱਠ ਹਜ਼ਾਰ ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਚੀਰ ਕੇ ਕੱਢ ਕੇ ਲਿਜਾ ਰਹੀਆਂ। ਕੋਈ ਹੈ?